ਤਾਂ ਖਬਰ ਜ਼ੀਰਕਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਗੁਪਤ ਸੂਚਨਾ ਤੇ ਕਾਰਵਾਈ ਕਰਦੇ ਹੋਏ ਜ਼ੀਰਕਪੁਰ ਪੁਲਿਸ ਨੇ ਬੀਤੀ ਦੇਰ ਰਾਤ ਪ੍ਰਭਾਤ ਖੇਤਰ ਦੇ ਵਿੱਚ ਇੱਕ ਗੋਦਾਮ ਤੇ ਛਾਪਾਮਾਰੀ ਕੀਤੀ, ਜਿੱਥੇ ਕਿ ਇੰਜਨ ਤੇਲ, ਰੀਅਰ ਤੇਲ ਅਤੇ ਗਰੀਸ ਅਤੇ ਕੂਲੈਂਟ ਸਮੇਤ ਨਕਲੀ ਅਤੇ ਮਿਲਾਵਟੀ ਲੁਬਰੀਕੈਂਟ ਵੱਡੇ ਪੱਧਰ ਤੇ ਤਿਆਰ ਕੀਤੇ ਜਾ ਰਹੇ ਸੀ। ਨਿਰਮਿਤ ਸਮਾਨ ਮੋਹਾਲੀ, ਚੰਡੀਗੜ੍ਹ, ਜ਼ੀਰਕਪੁਰ ਅਤੇ ਪੰਚਕੂਲਾ ਦੇ ਟਰਾਈ ਸਿਟੀ ਸ਼ਹਿਰਾਂ ਨੂੰ ਸਪਲਾਈ ਕੀਤਾ ਜਾ ਰਿਹਾ ਸੀ। ਪੁਲਿਸ ਨੇ ਛਾਪਾ ਮਾਰਿਆ ਅਤੇ ਸੰਬੰਧਿਤ ਵਿਭਾਗਾਂ ਨੂੰ ਮੌਕੇ ਤੇ ਬੁਲਾਇਆ ਗਿਆ। ਜਾਂਚ ਦੇ ਵਿੱਚ ਪਤਾ ਲੱਗਿਆ ਹੈ ਕਿ ਇਹ ਗੈਰ ਕਾਨੂੰਨੀ ਕਾਰਵਾਈ ਮਸ਼ਹੂਰ ਕੰਪਨੀਆਂ ਦੇ ਬੈਨਰ ਹੇਠ ਰੰਗਾਂ ਅਤੇ ਹੋਰ ਪਦਾਰਥਾਂ ਨੂੰ ਵੇਸਟ ਵਾਹਨ ਤੇਲ ਦੇ ਵਿੱਚ ਮਿਲਾ ਕੇ ਕੀਤੀ ਜਾ ਰਹੀ ਸੀ। ਇੱਕ ਫੋਰੈਂਸਿਕ ਟੀਮ ਮੌਕੇ ਤੇ ਪਹੁੰਚੀ ਅਤੇ ਨਮੂ- ਨਮੂਨੇ ਜਿਹੜੇ ਨੇ ਉਹ ਇਕੱਠੇ ਕੀਤੇ ਗਏ ਨੇ। ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਫੈਕਟਰੀ ਮਾਲਕ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਡਿਊਟੀ ਮੈਜਿਸਟ੍ਰੇਟ ਦੀ ਮੌਜੂਦਗੀ ਦੇ ਵਿੱਚ ਗੋਦਾਮ ਨੂੰ ਸੀਲ ਕਰ ਦਿੱਤਾ ਗਿਆ ਹੈ। ਉੱਥੇ ਪੁਲਿਸ ਇਸ ਨਕਲੀ ਤੇਲ ਨਿਰਮਾਣ ਕਾਰੋਬਾਰ ਅਤੇ ਇਸ ਦੀ ਪੂਰੀ ਪਹੁੰਚ ਦੇ ਵਿੱਚ ਕੌਣ-ਕੌਣ ਸ਼ਾਮਲ ਹੈ, ਹੁਣ ਇਹ ਪਤਾ ਲਗਾਉਣ ਦੇ ਲਈ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ।
ਮਾਮਲਾ ਇਸ ਤਰ੍ਹਾਂ ਹੈ ਜੀ, ਸਾਨੂੰ ਐਸਡੀਐਮ ਸਾਹਿਬ ਡੇਰਾਬੱਸੀ ਵੱਲੋਂ ਇਨਫੋਰਮੇਸ਼ਨ ਆਈ ਸੀਗੀ ਵੀ ਇੱਥੇ ਮੈਡਮ ਆਪਣੇ ਗੁਰਲੀਨ ਗੁਰਲੀਨ ਕੌਰ ਜੀ ਨੇ ਕੋਈ ਫੈਕਟਰੀ ਚੈੱਕ ਕੀਤੀ ਹੈ, ਜਿਸ 'ਚ ਕੋਈ ਮਾਮਲਾ ਸ਼ੱਕੀ ਜਾਪਦਾ ਵੀ ਲਿਊਬ ਵਗੈਰਾ ਨਕਲੀ ਲੱਗਦਾ ਹੈ। ਉੱਥੇ ਮੌਕੇ ਤੇ ਆ ਕੇ ਜਦੋਂ ਦੇਖਿਆ ਤਾਂ ਇੱਥੇ ਡਰਮ ਵਗੈਰਾ, ਲੇਬਲ ਵਗੈਰਾ ਔਰ ਖਾਲੀ ਪੈਕਿੰਗ ਮਟੀਰੀਅਲ ਪਾਇਆ ਗਿਆ ਹੈ। ਜਿਸ ਤੋਂ ਬਾਅਦ ਦੇਖਣ ਤੋਂ ਬਾਅਦ ਇਹ ਮਤਲਬ ਅਹ, ਮੈਂ ਪੁਲਿਸ ਡਿਪਾਰਟਮੈਂਟ ਨੂੰ ਦੱਸਿਆ ਗਿਆ ਕਿ ਇੱਥੇ ਕਾਰਵਾਈ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਕਰਨੀ ਬਣਦੀ ਹੈ।
ਸਰ, ਲੇਬਲ ਕਿਸ ਚੀਜ਼ ਦੇ ਪਾਏ ਗਏ ਆ ਤੇ ਕੀ ਕੁਝ ਪੈਕ ਕੀਤਾ?
ਲੇਬਲ ਅਲੱਗ-ਅਲੱਗ ਤਰ੍ਹਾਂ ਦੇ ਲਿਊਬ ਦੇ ਪ੍ਰੋਡਕਟਸ ਨੇ, ਮਤਲਬ ਕੋਈ ਵੀ ਮਤਲਬ ਪੰਜ ਸੱਤ ਤਰ੍ਹਾਂ ਦੇ ਨੇ ਅਲੱਗ-ਅਲੱਗ ਨਾਮਾਂ ਤੇ।
ਤੇ ਇਹਨਾਂ ਦਾ ਸੈਂਪਲ ਵੀ ਲਿਆ ਜਾਏਗਾ ਜੀ?
ਉਹ ਅੱਗੇ ਦੀ ਕਾਰਵਾਈ ਹੈ, ਮਤਲਬ ਪਹਿਲਾਂ ਤਾਂ ਦੇਖਣਾ ਬਣਦਾ ਹੈ ਵੀ ਇਹ
ਸਰ, ਇਹ ਜਿਹੜੇ ਪ੍ਰੋਡਕਟ ਤੁਸੀਂ ਕਹਿ ਰਹੇ ਹੋ, ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਵਿੱਚ ਇਸਤੇਮਾਲ ਹੁੰਦੇ?
ਇਹ ਤਾਂ ਜੀ ਮਤਲਬ ਐ ਪਹਿਲੀ ਨਜ਼ਰੇ ਤਾਂ ਇਹ ਲੱਗਦਾ ਵੀ ਕਾਲੇ ਤੇਲ ਨੂੰ ਜਿਵੇਂ ਰਿਫਾਈਨ ਜਾਂ ਕਰਕੇ ਆਪਾਂ ਸੁਣਦੇ ਆ ਵੀ ਉਹਨੂੰ ਰੀਪੈਕ ਕਰਕੇ ਮੋਟਰ ਮਾਰਕੀਟਾਂ ਵਾਲੇ ਚ ਵੇਚਿਆ ਜਾਂਦਾ, ਉਹ ਲੱਗਦਾ ਹੈ।
ਸਰ ਬੇਸਿਕਲੀ
ਸਰ, ਲੇਬਲ ਬ੍ਰਾਂਡਡ ਲਾਏ ਜਾਂਦੇ ਸੀਗੇ, ਬ੍ਰਾਂਡਡ ਕੰਪਨੀ?
ਕੁਝ ਬ੍ਰਾਂਡਡ ਜੇ ਵੀ ਲੱਗਦੇ ਨੇ, ਜਸਟ ਲਾਈਕ ਉਹਨਾਂ ਦੀ ਕਾਪੀ ਵਰਗੇ, ਜਿਵੇਂ ਮਰੂਤੀ ਐਮਜੀਓ ਕਰਕੇ ਕੁਝ ਮਾੜਾ ਮੋਟਾ ਚੇਂਜ ਕਰਕੇ ਉਸ ਤਰ੍ਹਾਂ ਦੇ ਲੱਗਦੇ।
ਸਰ, ਕਈ ਜਿਹੜੀ ਬ੍ਰਾਂਡਡ ਕੰਪਨੀਆਂ ਨੇ, ਉਹਨਾਂ ਦੀ ਡੁਪਲੀਕੇਸੀ ਵੀ ਸਾਹਮਣੇ ਆਈ ਹੈ?
ਮਤਲਬ ਉਹਨਾਂ ਨਾਲ ਜਸਟ ਲਾਈਕ ਉਹਨਾਂ ਵਰਗੇ ਲੱਗਦੇ ਨੇ, ਬਟ ਮਤਲਬ ਇਹ ਨਹੀਂ ਕਿਹਾ ਜਾ ਸਕਦਾ ਵੀ ਉਹੀ ਨੇ, ਕਿਉਂਕਿ ਹੋ ਸਕਦਾ ਮਰੂਤੀ ਜੋ ਲਿਖਦੀ ਹੈ ਉਹਦੇ ਚ ਥੋੜਾ ਬਹੁਤਾ ਫਰਕ ਹੋ ਸਕਦਾ।
ਜੀ, ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇੱਥੇ ਕੁਝ ਇਲੀਗਲ ਮੋਬਿਲ ਆਇਲ ਬਣਦਾ ਹੈ। ਤਾਂ ਅਸੀਂ ਆਪਣੇ ਜਦੋਂ ਇੱਥੇ ਰੇਡ ਕੰਡਕਟ ਕਰਵਾਈ, ਇਹਨਾਂ ਤੋਂ ਪੁੱਛਿਆ ਡਾਕੂਮੈਂਟਸ ਦਾ, ਬਟ ਇਹਨਾਂ ਕੋਲ ਕੋਈ ਪ੍ਰੂਫ ਨਹੀਂ ਸੀਗਾ। ਫਸਟ ਆਫ ਆਲ, ਇੱਥੇ ਕਾਫੀ ਖੁੱਲੇ ਅਮਾਉਂਟ ਦੇ ਵਿੱਚ ਤੇਲ ਮਿਲਿਆ ਸਾਨੂੰ, ਡਰੰਮਾਂ ਦੇ ਵਿੱਚ ਭਰਿਆ ਹੋਇਆ ਹੈ, ਜਿਹਦੀ ਕੋਈ ਇਹਨਾਂ ਦੇ ਕੋਲ ਐਕਚੁਅਲੀ ਉਹ ਕਿਹੜਾ ਸੋਰਸ ਹੈ, ਕਿੱਥੋਂ ਆ ਰਿਹਾ, ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਨੈਕਸਟ, ਉਹਨੂੰ ਇਹ ਕੀ ਕਰਦੇ ਆ, ਉਹ ਕਾਲਾ ਤੇਲ ਹੈ ਜਿਹੜਾ ਆਪਾਂ ਸਰਵਿਸ ਤੋਂ ਬਾਅਦ ਜਿਹੜਾ ਐਕਸਟ੍ਰੈਕਟ ਨਿਕਲਦਾ ਵੇਸਟ, ਇਹ ਉਹਨੂੰ ਉਹਦੇ ਵਿੱਚ ਰੰਗ ਪਾ ਕੇ ਉਹਨੂੰ ਰੈੱਡ ਕਲਰ ਜਾਂ ਗ੍ਰੀਨ ਕਲਰ ਪਾ, ਉਹ ਉਹ ਵੀ ਸਾਨੂੰ ਰੰਗ ਵੀ ਬਰਾਮਦ ਹੋਏ ਆ। ਉਹ ਰੰਗਾਂ ਨੂੰ ਬੇਸਿਕਲੀ ਬ੍ਰਾਂਡਿੰਗ ਕਰਕੇ ਵੇਚਦੇ ਆ ਉਹੀ ਗੰਦੇ ਤੇਲ ਨੂੰ ਐਜ਼ ਐਨ ਇੰਜਨ ਆਇਲ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਇਸ ਤਰ੍ਹਾਂ ਦੇ ਇਹਨਾਂ ਦੇ ਕੋਲ ਬਹੁਤ ਸਾਰੇ ਲੋਗੋਜ਼ ਹੋਣਗੇ।
ਮੈਮ, ਕਿੱਥੇ ਕਿੱਥੇ ਸਪਲਾਈ?
ਟੋਟਲ ਦਸ ਟੂ ਬਾਰਾਂ ਇਹਨਾਂ ਨੇ ਇਹੋ ਜਿਹੇ ਕੰਪਨੀਆਂ ਕਾਈਂਡ ਆਫ ਅ ਥਿੰਗ ਬਣਾ ਰੱਖੇ ਹੈ ਲੋਗੋ। ਔਰ ਸਰਪ੍ਰਾਈਜ਼ਿੰਗਲੀ ਜੇ ਤੁਸੀਂ ਇਹਨਾਂ ਦੇ ਲੋਗੋਸ ਚੈੱਕ ਕਰੋਗੇ, ਕਿਸੇ ਤੇ ਬਜਾਜ ਲਿਖਿਆ ਹੋਇਆ ਹੈ to gain the credibility of the public. ਆ ਸਟਾਰ ਬਜਾਜ ਹੋ ਗਿਆ ਜੀ। ਸਿਮਿਲਰਲੀ ਇਹਨਾਂ ਨੇ ਹੀਰੋ ਦਾ ਜਾਂ ਮਾਰੂਤੀ ਦੇ ਬ੍ਰਾਂਡਸ ਦੇ ਵੀ ਕਰਕੇ ਇਹਨਾਂ ਨੇ ਬ੍ਰਾਂਡਿੰਗ ਕਰਕੇ ਵੇਚ ਰਹੇ ਆ, ਔਰ ਉਹ ਬ੍ਰਾਂਡਿੰਗ ਦੀ ਇਹਨਾਂ ਦੇ ਕੋਲ ਕੋਈ ਰਜਿਸਟ੍ਰੇਸ਼ਨ ਨਹੀਂ ਹੈਗੀ। ਖੁੱਲਾ ਤੇਲ ਬ੍ਰਾਂਡਿੰਗ ਕਰ ਕਰਕੇ ਮੈਕਸਿਮਮ ਪ੍ਰਾਈਸਸ ਤੇ ਇਹ ਵੇਚ ਰਹੇ ਆ, which is completely illegal, violation of Copyrights Act as well. ਦੂਸਰਾ, ਸਾਨੂੰ ਇਹ ਵੀ ਸ਼ੱਕ ਹੈ ਕਿ ਜਿਹੜਾ ਔਰ ਇਹ ਕੈਸਟਰੋਲ ਹੈਗਾ, ਜਦੋਂ ਅਸੀਂ ਇਹਨੂੰ ਸਕੈਨ ਕਰਦੇ ਹਾਂ ਤਾਂ ਇਹਦੇ ਕੁਝ ਸਕੈਨਿੰਗ ਤੇ ਕਿਊ ਆਰ ਕੋਡ ਦਾ ਸਕੈਨਿੰਗ ਕਰਦੇ ਹਾਂ ਤਾਂ ਇਹਦਾ ਜਿਹੜਾ ਬੈਚ ਨੰਬਰ ਹੈ ਉਹ ਡਿਫਰੈਂਟ ਆਂਦਾ ਜਿਹੜਾ ਇਸ ਤੇ ਲਿਖਿਆ ਹੋਇਆ ਹੈ। ਸੋ ਮੇਬੀ these products ਜਿਨ੍ਹਾਂ ਨੂੰ ਇਹ ਓਰੀਜਨਲ ਦਾ ਟੈਗ ਲਗਾਇਆ ਲੱਗਿਆ ਹੋਇਆ, ਇਹ ਵੀ ਸ਼ਾਇਦ ਨਕਲੀ ਹੈ। ਮੀਨਵਾਈਲ ਅਸੀਂ ਇੱਥੇ ਔਨ the spot forensics the team ਬੁਲਾਈ ਹੋਈ ਹੈ ਔਰ ਡਿਪਾਰਟਮੈਂਟ, ਸਿਵਲ ਡਿਪਾਰਟਮੈਂਟ ਵਾਲੇ ਬੰਦੇ ਵੀ ਸਰਟੀਫਾਈ ਕਰਕੇ ਗਏ ਹੈ ਕਿ ਇਹ ਬਿਲਕੁਲ ਹੀ ਅਡਲਟ੍ਰੇਸ਼ਨ ਦਾ ਕੰਮ ਹੈ। ਉਹਨਾਂ ਨੇ ਸਾਨੂੰ complaint kind of a thing ਦਿੱਤੀ ਹੈ, ਜਿਸ ਤੇ ਅਸੀਂ ਹੁਣ ਐਫ ਆਈ ਆਰ ਰਜਿਸਟਰ ਕਰਨ ਲੱਗੇ ਹਾਂ ਔਰ ਆਪਣੇ ਨਾਇਬ ਤਹਿਸੀਲਦਾਰ ਸਾਹਿਬ ਵੀ ਇੱਥੇ ਆਏ ਆ, ਮੌਜੂਦਾ ਆਏ ਹੋਏ ਆ, ਤੇ ਇਹਨਾਂ ਦੇ ਨਾਲ ਅਸੀਂ ਇਹ ਕੰਪਲੈਕਸ ਨੂੰ ਪੂਰਾ ਸੀਲ ਕਰਵਾਵਾਂਗੇ।
ਮੈਮ, ਇਹ ਪਤਾ ਪਤਾ ਲੱਗਿਆ ਪਤਾ ਲੱਗਿਆ ਕਿੱਥੇ ਕਿੱਥੇ ਸਪਲਾਈ ਕਰਦੇ ਤੇ ਕਿੰਨੇ ਸਮੇਂ ਤੋਂ ਇਹ ਇਹ ਚੀਜ਼ਾਂ ਕਰ ਰਹੇ ਸੀ?
ਇਹ ਹੁਣ ਪਾਰਟ ਆਫ ਇਨਵੈਸਟੀਗੇਸ਼ਨ ਪਤਾ ਚੱਲਣਾ ਹੈ, ਜਿਵੇਂ ਅਸੀਂ ਐਫ ਆਈ ਆਰ ਪਹਿਲਾਂ ਰਜਿਸਟਰ ਕਰੀਏ। ਔਰ ਇਹਨਾਂ ਦਾ ਬੇਸਿਕ ਜੋ ਜਿੰਨਾ ਪੁੱਛਗਿੱਛ ਤੋਂ, ਇਨੀਸ਼ੀਅਲ ਪੁੱਛਗਿੱਛ ਤੋਂ ਪਤਾ ਪਤਾ ਲੱਗਿਆ, ਉਹ ਇਹ ਹੈ ਕਿ ਇਹ ਸਾਰੀ ਮੋਟਰ ਮਾਰਕੀਟ ਦੇ ਵਿੱਚ ਇਹਨਾਂ ਦਾ ਤੇਲ ਜਾਂਦਾ ਹੈ, ਕਿਉਂਕਿ ਉੱਥੇ ਤੋਂ ਹੀ ਇਹ ਕਾਲਾ ਤੇਲ ਉੱਥੋਂ ਸੋਰਸ ਕਰਦੇ ਆ ਤੇ ਉੱਥੇ ਹੀ ਇਹ ਵੇਚਦੇ ਆ ਰੀਸਾਈਕਲ ਕਰ ਕਰਕੇ। ਤਾਂ ਇਹ ਬਹੁਤ ਜ਼ਿਆਦਾ ਹਾਈ ਲੈਵਲ ਤੇ ਪੂਰੇ ਜ਼ੀਰਕਪੁਰ ਦੇ ਵਿੱਚ ਇਹ ਮੋਬਿਲ ਮੋਬਿਲ ਆਇਲ ਦੇ ਨਾਮ ਤੇ ਵੇਚੀ ਜਾ ਰਹੇ ਹੈ। ਤੁਹਾਨੂੰ ਨਹੀਂ ਪਤਾ ਕਿ ਤੁਸੀਂ ਜਿਹੜਾ ਮੋਬਿਲ ਆਇਲ ਯੂਜ਼ ਕਰ ਰਹੇ ਹੋ ਤਾਂ ਤੁਸੀਂ ਆਪਣੀ ਗੱਡੀਆਂ ਨੂੰ ਕਿਹੜਾ ਗੰਦੇ ਤੇਲ ਉਹਦੇ ਚ ਸਰਵਿਸ ਦੇ ਟਾਈਮ ਉਹ ਯੂਜ਼ ਕਰਦੇ ਆ। ਤਾਂ it is very surprising ਕਿ ਕੈਸਟਰੋਲ ਔਰ ਇਹ ਵੀ ਕੰਪਨੀਆਂ ਦਾ ਟੈਗ ਲਗਾ ਕੇ ਇਹ ਉਹਨਾਂ ਦਾ ਵੀ ਨਕਲੀ ਸ਼ਾਇਦ ਵੇਚ ਰਹੇ ਆ। ਸਰਪ੍ਰਾਈਜ਼ਿੰਗਲੀ ਇਹ ਕੂਲੈਂਟ ਵੀ ਵੇਚ ਰਹੇ ਆ। ਤੁਸੀਂ ਦੇਖੋ, ਨੀਚੇ ਮਾਰੂਤੀ ਲਿਖਿਆ ਹੋਇਆ ਹੈ। ਉਹਨੇ ਪਹਿਲੀ ਤਾਂ ਇਹ ਬ੍ਰਾਂਡ ਯੂਜ਼ ਕਰਨਾ itself is a copyright violation. Coolant ਵੀ ਹੈ, ਸਟਿੱਕਰ ਪੂਰੇ ਇਹਨਾਂ ਨੇ ਡਿਸਕ੍ਰਿਪਸ਼ਨ ਦਿੱਤੀ ਹੁੰਦੀ ਹੈ ਕਿ it protects aluminium and engine metals and all. ਇਹ ਸਭ ਫੇਕ ਹੈ, ਕੋਈ ਇਹਨਾਂ ਦੀ ਰਜਿਸਟ੍ਰੇਸ਼ਨ ਨਹੀਂ, ਕੋਈ ਕੁਝ ਨਹੀਂ ਹੈ। ਤਾਂ ਇਹ ਇੱਕ ਗਡਾਊਨ ਹੈ। ਗਡਾਊਨ ਦੀ basic purpose is only for storage, but
ਵੱਡੇ ਕੰਪਨੀਆਂ ਦੇ ਮੈਮ ਲੈਬਲ ਲਾ ਕੇ ਕੀ ਲੋਕਾਂ ਨੂੰ ਗੁੰਮਰਾਹ ਕਰਕੇ ਮਾਲ ਵੇਚਦੇ ਸੀ?
ਡੈਫੀਨੇਟਲੀ, ਬਿਲਕੁਲ ਜੀ, ਬਿਲਕੁਲ ਇਹੀ ਹੈ। ਕੈਸਟਰੋਲ ਹੋ ਗਿਆ ਇਹ, ਹੁਣ ਸਟਾਰ ਬਜਾਜ, ਇਹ ਤਾਂ ਕੋਈ ਰਜਿਸਟ੍ਰੇਸ਼ਨ ਵੀ ਨਹੀਂ ਹੋਈ ਹੋਈ। ਕੈਂਸੋਲ ਜਸਟ ਕੀ ਹੈ, ਇਹਨਾਂ ਦਾ ਪਰਪਸ ਕਿਆ ਹੁੰਦਾ ਹੈ? ਕੈਸਟਰੋ ਜਿਹੜਾ ਕੈਸਟਰੋਲ ਹੋਊਗਾ ਜਾਂ ਸਰਵੋ, ਉਹ ਮਹਿੰਗਾ ਪਊਗਾ, ਤਾਂ ਇਹ ਕਸਟਮਰਸ ਨੂੰ ਇਹ ਕਹਿ ਕੇ ਤੁਹਾਨੂੰ ਅਸੀਂ ਸਸਤੇ ਜਾਂ ਜਿਹੜੀ ਇਹ ਆਪਣੀ ਮੋਟਰ ਮਾਰਕੀਟ ਦੇ ਵਿੱਚ ਜਿਹੜੇ ਉਹ ਸਰਵਿਸ ਦੇ ਟਾਈਮ ਆਇਲ ਯੂਜ਼ ਕਰਦੇ ਆ, ਉਹ ਸਾਰੇ ਸਸਤੇ ਆਇਲਸ ਹੀ ਚੱਲਦੇ ਆ। ਇਹਨਾਂ ਦੀ ਬੇਸਿਕ ਸਪਲਾਈ ਸਾਰੀ ਮੋਟਰ ਮਾਰਕੀਟਸ ਨੂੰ ਕਵਰ ਕਰਨਾ।
ਮੈਮ, ਇਹ ਕਿੰਨੀ ਕੀ ਕੀਮਤ ਦਾ ਸਮਾਨ ਹੋਇਆ?
ਇਹ ਹੁਣ ਮੀਨਵਾਈਲ ਅਸੀਂ ਇੱਕ ਵਾਰੀ ਪਹਿਲਾਂ ਸਾਰਾ ਤਲਾਸ਼ੀ ਲਿੱਤੀ ਜਾਊਗੀ ਇਹਦੀ ਐਫ ਆਈ ਆਰ ਕਰਨ ਤੋਂ ਬਾਅਦ। ਪਹਿਲਾਂ ਸਾਡਾ ਪ੍ਰੋਸੈਸ ਹੈ ਕਿ ਐਫ ਆਈ ਆਰ ਰਜਿਸਟਰ ਹੋਵੇ, ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਿਵੇਂ ਜਿਵੇਂ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਉਵੇਂ ਉਵੇਂ ਤੁਹਾਨੂੰ ਡਿਟੇਲਸ ਸ਼ੇਅਰ ਕਰਾਂਗੇ। ਤੇ ਇਹ ਪਲੀਜ਼ ਸਾਰੇ ਜ਼ੀਰਕਪੁਰ ਵਾਸੀਆਂ ਨੂੰ ਇਹ ਬਹੁਤ ਹੀ ਸ਼ੌਕਿੰਗ ਗੱਲ ਹੈਗੀ ਹੈ ਕਿ ਇਦਾਂ ਦਾ ਵੀ ਕੰਮ ਮੋਬਿਲ ਆਇਲ ਦੇ ਨਾਮ ਤੇ ਕਿੰਨੀ ਠੱਗੀ ਵੱਜ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਜੇ ਇਹ ਜਿੰਨਾ ਵੀ ਸਾਡਾ ਗਡਾਊਨ ਏਰੀਆ ਹੈ, ਇੱਥੋਂ ਕਾਫੀ ਇਲੀਗਲ ਐਕਟੀਵਿਟੀਜ਼ ਦੀ ਮੈਨੂੰ ਕੰਪਲੇਂਟਸ ਆ ਰਹੀਆਂ। ਇਦਾਂ ਦੇ ਸਾਡੀ ਕਾਰਵਾਈ ਚੱਲਦੀ ਰਹੇਗੀ ਬੇਸਡ ਔਨ ਇਨਫੋਰਮੇਸ਼ਨ, ਤੇ ਸਾਰਿਆਂ ਨੂੰ ਇੱਕ ਵਾਰਨਿੰਗ ਹੈ ਕਿ ਇਦਾਂ ਦੇ ਗਲਤ ਕੰਮ ਕਰਨੇ ਪਲੀਜ਼ ਇਹ ਬੰਦ ਕਰ ਦਿੱਤੇ ਜਾਣ। ਪੁਲਿਸ ਪ੍ਰਸ਼ਾਸਨ ਵੱਲੋਂ ਸਟ੍ਰਿਕਟ ਟੂ ਸਟ੍ਰਿਕਟ ਐਕਸ਼ਨ ਲਿੱਤਾ ਜਾਏਗਾ ਇਹਦੇ ਅਗੇਂਸਟ।